ਉਹ ਚੀਜ਼ ਨੂੰ ਜ਼ਿਆਦਾ ਹੁੰਗਾਰਾ ਮਿਲਦਾ ਹੈ ਜਿਹੜੀ ਦੋ ਅਰਥੀ ਹੁੰਦੀ ਹੈ, ਲੇਕਿਨ ਉਹ ਥੋੜ੍ਹੀ ਦੇਰ ਹੈ। ਪਹਿਲੋਂ ਸਿਰਫ ਇੱਕੋ ਇੱਕ ਚੈਨਲ ਹੁੰਦਾ ਸੀ, ਜਲੰਧਰ ਦੂਰਦਰਸ਼ਨ, ਔਰ ਉਸ ਤੋਂ ਬਾਅਦ ਬੜੇ ਚੈਨਲ ਹੋ ਗਏ ਔਰ ਟਿਕ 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 ਰਿਮੋਟ ਨਾਲ। ਪਹਿਲੇ ਜਿਹੜਾ ਨਾ ਦੂਰਦਰਸ਼ਨ ਤੇ ਆਣਾ, ਕਲਾਕਾਰ ਬਣਨਾ ਬੜਾ ਔਖਾ ਸੀ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈ ਔਰ ਜਿਹੜੀ ਚੀਜ਼ ਵਾਇਰਲ ਹੋ ਜਾਂਦੀ ਹੈ, ਉਹ ਕਲਾਕਾਰ ਬਣ ਜਾਂਦਾ ਹੈ। ਔਰ ਬਾਕੀ ਚੈਨਲਾਂ ਤੇ ਠੀਕ ਹੈ, ਟੀਵੀ 'ਚ ਆਈ ਜਾਂਦੇ ਨੇ, ਪਰ ਪਹਿਚਾਨ ਨਹੀਂ ਬਣਦੀ।
ਉੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਦੋ ਅਰਥੀ ਗੱਲਾਂ ਕਰਦੇ ਨੇ ਨਾਟਕਾਂ ਦੇ ਵਿੱਚ, ਉਹ ਬੰਦ, ਜਿਨ੍ਹਾਂ ਥੀਏਟਰਾਂ ਦੇ ਵਿੱਚ ਕਰ ਰਹੇ ਨੇ, ਉਹ ਥੀਏਟਰ ਬੰਦ ਕਰਾਂਗੇ।
ਮੈਂ ਅੱਗੇ ਵੀ ਜ਼ਿਕਰ ਕੀਤਾ ਹੈ ਵੀ ਜਿਹੜਾ ਹੁੰਦਾ ਨਾ ਅਸ਼ਲੀਲਤਾ, ਮਾੜਾ, ਉਹ ਥੋੜ੍ਹੀ ਦੇਰ ਹੀ ਹੁੰਦਾ ਹੈ।
ਇੱਥੇ ਲੋਕਾਂ ਦਾ ਕਸੂਰ ਕਿੰਨਾ ਕੁ ਮੰਨਦੇ ਹੋ ਕਿ ਚੰਗੀਆਂ ਚੀਜ਼ਾਂ ਦਾ ਟੋਕਰਾ ਸਿਰ ਤੋਂ ਲਾਹ ਕੇ ਲਾਂਭੇ ਰੱਖ ਦਿੱਤਾ ਹੈ, ਮਾੜੀਆਂ ਚੀਜ਼ਾਂ ਦੀ ਲੋਈ ਜਿਹੜਾ ਇਹਨਾਂ ਨੇ ਕੱਸ ਕੇ ਬੁੱਕਲ ਮਾਰ
ਮੈਂ ਅਸ਼ਲੀਲ ਨਹੀਂ ਜਾਂਦਾ ਔਰ ਜ਼ਿੰਦਗੀ 'ਚ ਕਹਿੰਦੇ ਨੇ ਕਾਮੇਡੀ 'ਚ ਕਦੀ ਅਸ਼ਲੀਲਤਾ ਨਹੀਂ ਹੋਣੀ ਚਾਹੀਦੀ। ਔਰ ਜਦੋਂ ਤੁਸੀਂ ਦੋ ਅਰਥੀ ਕਰੋਗੇ ਕਾਮੇਡੀ ਔਰ ਕਿਸੇ ਨੂੰ ਤੁਸੀਂ ਕਹਿ ਨਹੀਂ ਸਕਦੇ ਮੇਰਾ ਪ੍ਰੋਗਰਾਮ ਵੇਖੋ।
ਉਹ ਚੰਗੀ ਕਾਮੇਡੀ ਨੂੰ ਲਾਈਕ, ਸ਼ੇਅਰ, ਕਮੈਂਟ ਜਿਹੜੇ ਆ, ਉਹ ਘੱਟ ਕਰਦੇ।
मंजिल यूं ही नहीं मिलती राही को, जुनून सा दिल में जगाना पड़ता है। मैंने चिड़िया से पूछा, तू घोंसला कैसे बनाती हो? तो वो बोली, इसके लिए तिनका तिनका उठाना पड़ता है। ਚਾਹੇ ਕਲਾਕਾਰੀ ਹੈ, ਪੜ੍ਹਾਈ ਹੈ, ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਮਿਹਨਤ ਤੇ ਜਨੂਨ ਦੋਵੇਂ ਚੀਜ਼ਾਂ ਇਕੱਠੀਆਂ ਹੋ ਜਾਣ ਤੇ ਕਾਮਯਾਬੀ ਜ਼ਰੂਰ ਮਿਲੇ। ਸੁਰਿੰਦਰ ਫਰਿਸ਼ਤਾ ਦੇ ਨਾਂ ਤੋਂ ਬਹੁਤ ਘੱਟ ਲੋਕ ਜਾਣਦੇ ਨੇ, ਘੁੱਲੇ ਸ਼ਾਹ ਦੇ ਨਾਂ ਨਾਲ ਸਾਰੇ ਜਾਣਦੇ। ਹਾਂ, ਮਿਹਰਬਾਨੀ, ਸ਼ੁਕਰੀਆ, thank you.
ਅੱਜ ਦੀ ਇਸ ਦੌੜ ਭੱਜ ਵਾਲੀ ਜ਼ਿੰਦਗੀ ਦੇ ਵਿੱਚ ਹਾਸਾ ਕਿਸੇ ਮੁਕੱਦਰਾਂ ਵਾਲੇ, ਭਾਗਾਂ ਵਾਲੇ ਇਨਸਾਨ ਦੇ ਚਿਹਰੇ ਤੇ ਹੀ ਆਉਂਦਾ ਹੈ ਔਰ ਜਿਹਨੂੰ ਹਾਸਾ ਆ ਜਾਵੇ, ਉਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਆਦਮੀ ਮੰਨਿਆ ਜਾਣਾ ਚਾਹੀਦਾ ਹੈ, ਕਿਉਂਕਿ ਅੱਜ ਸਾਡੇ ਹਾਸੇ ਗਾਇਬ ਹੋ ਗਏ ਨੇ। ਔਰ ਜਿਹੜੇ ਲੋਕ ਤੁਹਾਡੇ ਚਿਹਰੇ ਦੇ ਉੱਪਰ ਹਾਸੇ ਲਿਆਉਂਦੇ ਨੇ, ਉਹ ਖੁਦ ਕਿੱਡੇ ਅਮੀਰ ਹੋਣਗੇ ਔਰ ਕਿੱਡਾ ਵੱਡਾ ਕੰਮ ਉਹਨਾਂ ਨੂੰ ਪਰਮਾਤਮਾ ਨੇ ਸੌਂਪਿਆ ਹੋਏਗਾ। ਅੱਜ ਅਜਿਹੀ ਸ਼ਖਸੀਅਤ ਕਿ ਜਿਹੜੀ ਦੂਸਰਿਆਂ ਨੂੰ ਹਮੇਸ਼ਾ ਹਾਸੇ ਵੰਡਦੀ ਰਹੀ ਹੈ ਤੇ ਵੰਡ ਵੀ ਰਹੀ ਹੈ, ਅੱਜ ਸਾਡੇ ਨਾਲ ਸੁਰਿੰਦਰ ਫਰਿਸ਼ਤਾ ਜੀ, ਘੁੱਲੇ ਸ਼ਾਹ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਜੀ।
Thank you, ਤੁਹਾਡੀ ਮਿਹਰਬਾਨੀ।
ਜੀ, ਦੇਖੋ ਜੀ, ਫਰਿਸ਼ਤਾ ਜੀ, ਫਰਿਸ਼ਤਾ ਵੀ ਇੱਕ ਬਹੁਤ ਹੀ ਖੂਬਸੂਰਤ ਪਰਮਾਤਮਾ ਦਾ ਭੇਜਿਆ ਹੋਇਆ ਔਰ ਘੁੱਲੇ ਸ਼ਾਹ, ਇਹ ਫਰਿਸ਼ਤਾ ਤੇ ਘੁੱਲੇ ਸ਼ਾਹ ਦਾ ਸਫ਼ਰ ਇਹ ਕਿੱਦਾਂ ਹੁੰਦਾ?
ਐਕਚੁਅਲੀ ਮੇਰਾ ਨਾਂ ਹੈਗਾ ਸੁਰਿੰਦਰ ਜੀ। ਤੇ ਮੇਰੇ ਮਾਮਾ ਜੀ ਚਮਨ ਲਾਲ ਸ਼ੁਗਲ, ਉਹਨਾਂ ਦੇ ਘਰ ਕਲਾਕਾਰ ਆਉਂਦੇ ਸੀ, ਮੈਂ ਵੀ ਉੱਥੇ ਚਲੇ ਜਾਣਾ। ਸ਼ੌਕ ਸੀ, ਕਲਾ ਕੁਦਰਤ ਦੀ ਦੇਣ ਹੁੰਦੀ ਹੈ। ਤੇ ਉੱਥੇ ਜਾਣਾ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ। ਤੇ ਸਾਡੀ ਗਲੀ 'ਚ ਨਾ ਤਿੰਨ ਚਾਰ ਹੋਰ ਸੁਰਿੰਦਰ ਸੀ। ਆਵਾਜ਼ ਮੈਨੂੰ ਪੈਣੀ ਤੇ ਸਾਰਾ ਮੁਹੱਲਾ ਇਕੱਠਾ ਹੋ ਜਾਣਾ। ਫਿਰ ਮੈਂ ਕਿਹਾ ਮਾਮਾ ਜੀ ਦੇ ਘਰ ਚਮਨ ਲਾਲ ਉਹਨਾਂ ਦਾ ਨਾਂ ਸੀ, ਸ਼ੁਗਲ ਉਹਨਾਂ ਦਾ ਤਖੱਲਸ ਸੀ। ਫਿਰ ਮੈਂ ਤਖੱਲਸ ਜ਼ਰੂਰ ਚਾਹੀਦਾ, ਫਿਰ ਮੈਂ ਤਖੱਲਸ ਰੱਖਿਆ ਫਰਿਸ਼ਤਾ। ਹੁਣ ਸੁਰਿੰਦਰ ਤੇ ਕਈ ਨੇ, ਸੁਰਿੰਦਰ ਫਰਿਸ਼ਤਾ ਇੱਕੋ ਹੀ ਹੈ। ਉਸ ਤੋਂ ਬਾਅਦ ਦੂਰਦਰਸ਼ਨ ਤੇ ਮੇਰਾ ਇੱਕ ਘੁੱਲੇ ਸ਼ਾਹ ਸੀਰੀਅਲ ਚੱਲਿਆ। ਓਮ ਗੌਰੀਦੱਤ ਸਾਹਿਬ, ਕੀਮਤੀ ਲਾਲ ਮਿਸ਼ਰਾ ਜੀ, ਉਹਨਾਂ ਨੇ ਮੇਰਾ ਇੱਕ ਸ਼ੋਅ ਦੇਖਿਆ ਤੇ ਘੁੱਲੇ ਸ਼ਾਹ ਮੈਂ ਸਟੇਜ ਤੇ ਪਰਫਾਰਮ ਕੀਤਾ ਤੇ ਉਹਨਾਂ ਮੈਨੂੰ ਟੀਵੀ ਸੈਂਟਰ ਬੁਲਾਇਆ, ਕਹਿੰਦੇ ਜੀ ਘੁੱਲੇ ਸ਼ਾਹ ਦੀ ਸਕ੍ਰਿਪਟ ਲਿਖ ਲਓ। ਮੈਂ ਕਿਹਾ ਲਿਖ ਲਾਂਗੇ। 13 ਕਿਸ਼ਤਾਂ ਦਾ ਪਾਸ ਹੋਇਆ, ਲੋਕਾਂ ਨੇ ਇੰਨਾ ਪਸੰਦ ਕੀਤਾ, 4 ਸਾਲ ਚੱਲਿਆ, ਨਾਂ ਹੀ ਘੁੱਲੇ ਸ਼ਾਹ ਪੈ ਗਿਆ।
ਜੀ, ਸੱਚਮੁੱਚ।
ਹੁਣ ਸੁਰਿੰਦਰ ਫਰਿਸ਼ਤਾ ਦੇ ਨਾਂ ਤੋਂ ਬਹੁਤ ਘੱਟ ਲੋਕ ਜਾਣਦੇ ਨੇ, ਘੁੱਲੇ ਸ਼ਾਹ ਦੇ ਨਾਂ ਨਾਲ ਸਾਰੇ ਜਾਣਦੇ।
ਬਿਲਕੁਲ, ਘੁੱਲੇ ਸ਼ਾਹ ਹੁਣਾਂ ਦਾ ਉਹ ਜੋ ਸੀਰੀਅਲ ਸੀ, ਉਹ ਅੱਜ ਵੀ ਇੱਕ ਮੀਲ ਪੱਥਰ ਹੈ ਆਪਣੇ ਆਪ ਦੇ ਵਿੱਚ, ਔਰ ਜਿਨ੍ਹਾਂ ਨੇ ਇੱਕ ਨਵੀਂ ਜ਼ਿੰਦਗੀ ਸੁਰਿੰਦਰ ਫਰਿਸ਼ਤਾ ਜੀ ਨੂੰ ਦਿੱਤੀ ਹੈ। ਔਰ ਅੱਜ ਜੇਕਰ ਘੁੱਲੇ ਸ਼ਾਹ ਦਾ ਜ਼ਿਕਰ ਹੁੰਦਾ ਹੈ ਤਾਂ ਸਿਰਫ ਇੱਕੋ ਇੱਕ ਜਿਹੜੇ ਅੰਮ੍ਰਿਤਸਰ ਵਾਲੇ ਘੁੱਲੇ ਸ਼ਾਹ, ਜਿਹੜੇ ਮੋਢੇ ਚੱਕ ਕੇ ਲੋਕਾਂ ਦੇ ਚਿਹਰੇ ਫੁੱਲਾਂ ਵਾਂਗ ਖਿੜਨ ਤੇ ਲਾ ਦਿੰਦੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰ। ਦੇਖੋ, ਉਹ ਸਮਾਂ ਦੂਰਦਰਸ਼ਨ ਦਾ ਤੇ ਅੱਜ ਦਾ ਸਮਾਂ, ਕਿੰਨਾ ਕੁ ਫਰਕ ਮਹਿਸੂਸ ਕਰਦੇ ਆ?
ਹਾਂ, ਬਹੁਤ ਫਰਕ ਹੈ। ਪਹਿਲੋਂ ਸਿਰਫ ਇੱਕੋ ਇੱਕ ਚੈਨਲ ਹੁੰਦਾ ਸੀ, ਜਲੰਧਰ ਦੂਰਦਰਸ਼ਨ। ਦੂਰਦਰਸ਼ਨ ਤੇ ਲੋਕ ਦੇ ਇੰਤਜ਼ਾਰ ਕਰਦੇ ਸੀ ਔਰ ਉੱਥੇ ਕਿਉਂਕਿ ਸੋਬਰ ਪ੍ਰੋਗਰਾਮ ਹੁੰਦੇ ਸੀ, ਸੱਭਿਆਚਾਰਕ ਪ੍ਰੋਗਰਾਮ ਦੂਰਦਰਸ਼ਨ, ਔਰ ਬਿਲਕੁਲ ਯਾਨੀ ਕਹਿਣ ਦਾ ਮਤਲਬ ਲੋਕਾਂ ਦੀ ਚੁਆਇਸ ਸੀ ਦੂਰਦਰਸ਼ਨ। ਤੇ ਅੱਜ ਮੈਂ ਜੋ ਕੁਝ ਵੀ ਹਾਂ, ਜਲੰਧਰ ਦੂਰਦਰਸ਼ਨ ਦੀ ਬਦੌਲਤ ਹਾਂ। ਔਰ ਉਸ ਤੋਂ ਬਾਅਦ ਬੜੇ ਚੈਨਲ ਹੋ ਗਏ ਔਰ ਟਿਕ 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 ਰਿਮੋਟ ਨਾਲ ਕਰੀ ਗਏ, ਲੇਕਿਨ ਉਹ ਦੇਖਦੇ ਸੀ ਜਿਹੜੇ ਦੂਰਦਰਸ਼ਨ ਦੇ ਜਿੰਨੇ ਵੀ ਕਲਾਕਾਰ ਜਿਨ੍ਹਾਂ ਨੇ ਉਦੋਂ ਸ਼ੁਰੂਆਤ ਕੀਤੀ ਹੈ, ਅੱਜ ਵੀ ਉਹਨਾਂ ਦਾ ਨਾਂ ਕਾਇਮ ਹੈ। ਔਰ ਬਾਕੀ ਚੈਨਲਾਂ ਤੇ ਠੀਕ ਹੈ, ਟੀਵੀ 'ਚ ਆਈ ਜਾਂਦੇ ਨੇ, ਪਰ ਪਹਿਚਾਨ ਨਹੀਂ ਬਣਦੀ। ਮੈਂ ਸ਼ੁਕਰਗੁਜ਼ਾਰ ਹਾਂ ਲੋਕਾਂ ਦਾ। ਕਹਿੰਦੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਹਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ। ਮੈਂ ਦਰਸ਼ਕਾਂ ਦਾ ਬਣਾਇਆ ਹੋਇਆ ਕਲਾਕਾਰ ਹਾਂ। ਮੈਂ ਜੋ ਕੁਝ ਵੀ ਹਾਂ, ਦਰਸ਼ਕਾਂ ਦੀ ਬਦੌਲਤ ਤੇ ਜਲੰਧਰ ਦੂਰਦਰਸ਼ਨ ਦੀ ਬਦੌਲਤ।
ਜੀ, ਜੇਕਰ ਅੱਜ ਦੇ ਅਜੋਕੇ ਯੁੱਗ ਦੀ ਅਸੀਂ ਗੱਲ ਕਰਦੇ, ਜੋ ਅੱਜ ਦਾ ਮੀਡੀਆ ਹੈ, ਉਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅੱਜ ਦਾ ਮੀਡੀਆ ਕਲਾਕਾਰ ਪੈਦਾ ਨਹੀਂ ਕਰ ਰਿਹਾ, ਭਰਮਾਰ ਤੇ ਹੋ ਗਈ ਹੈ। ਫਿਲਮਾਂ ਵੀ ਬਹੁਤ ਸਾਰੀਆਂ ਆਉਣ ਲੱਗ ਪਈਆਂ, ਬਹੁਤ ਸਾਰੇ ਮਜ਼ਾਹੀਆ ਜਗਤ ਦੇ ਕਲਾਕਾਰ ਜਿਹੜੇ ਹੈ ਕਾਫੀ ਨਾਮੀ ਗ੍ਰਾਮੀ ਬਣ ਗਏ, ਜਿਹਨਾਂ ਨੂੰ ਲੋਕ ਦੇਖਦੇ ਆ, ਪਸੰਦ ਕਰਦੇ, ਉਹਨਾਂ ਦੇ ਮਗਰ ਦੌੜਦੇ ਆ। ਪਰ ਅੱਜ ਜਿਹੜਾ ਸਾਡਾ ਮਜ਼ਾਕ ਹੈ, ਦੁਅਰਥੀ ਹੋ ਗਿਆ। ਅੱਜ ਸਾਡੇ ਮਜ਼ਾਕ ਦੇ ਵਿੱਚ ਉਹ ਮਿਆਰ ਨਹੀਂ ਰਿਹਾ, ਹਾਸਾ, ਸਟਾਇਰ ਜਿਹੜਾ ਆ ਉਹ ਖਤਮ ਹੋ ਗਿਆ, ਸਿਰਫ ਤੇ ਸਿਰਫ ਮਜ਼ਾਕ ਰਹਿ ਗਿਆ।
ਬੜੀ ਵਧੀਆ ਗੱਲ ਹੈ। ਔਰ ਪਹਿਲੇ ਜਿਹੜਾ ਨਾ ਦੂਰਦਰਸ਼ਨ ਤੇ ਆਣਾ, ਕਲਾਕਾਰ ਬਣਨਾ ਬੜਾ ਔਖਾ ਸੀ। ਦੂਰਦਰਸ਼ਨ ਜਾਣਾ ਹੀ ਔਖਾ ਸੀ, ਫਿਰ ਉੱਥੇ ਆਉਣਾ ਬੜਾ ਔਖਾ ਸੀ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਪੂਰਾ ਯੂਟਿਊਬ ਤੇ ਘਰ ਘਰ ਕਲਾਕਾਰ ਨੇ। ਹੁਣ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਉਹ ਪਾਉਂਦੇ ਨੇ ਔਰ ਜਿਹੜੀ ਚੀਜ਼ ਵਾਇਰਲ ਹੋ ਜਾਂਦੀ ਹੈ, ਉਹ ਕਲਾਕਾਰ ਬਣ ਜਾਂਦਾ ਹੈ। ਪਰ ਮੈਂ ਕਹਿੰਦਾ ਵੀ ਜ਼ਿੰਦਗੀ 'ਚ ਜੇ ਤੁਸੀਂ ਕਾਮਯਾਬ ਹੋਣਾ ਨਾ, ਵਧੀਆ ਕੰਮ ਕਰੋ। ਖਾਸ ਕਰ ਕਮੇਡੀਅਨ ਜਿਹੜੇ ਨਾ, ਸੋਬਰ ਕਾਮੇਡੀ ਕਰਨ, ਪਰਿਵਾਰਿਕ ਕਾਮੇਡੀ ਕਰਨ ਤੇ ਉਹ ਸਦਾਬਹਾਰ ਨੇ। ਔਰ ਮੇਰੀ ਇੱਕ ਸ਼ੁਰੂ ਤੋਂ ਇੱਕ ਆਦਤ ਰਹੀ ਹੈ ਵੀ ਮੈਂ ਪਰਿਵਾਰਿਕ ਕਾਮੇਡੀ ਕਰਾਂ, ਮੇਰੀ ਐਕਸ਼ਨ ਕਾਮੇਡੀ ਹੈ ਔਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮੇਰਾ ਲੋਕ ਪਸੰਦ ਕਰਦੇ, ਮੇਰਾ ਕੰਮ ਪਸੰਦ ਕਰਦੇ ਨੇ। ਔਰ ਕਿਉਂਕਿ ਇਸ ਵਾਸਤੇ ਕਿਉਂਕਿ ਮੈਂ ਅਸ਼ਲੀਲ ਨਹੀਂ ਜਾਂਦਾ ਔਰ ਜ਼ਿੰਦਗੀ 'ਚ ਕਹਿੰਦੇ ਨੇ ਕਾਮੇਡੀ 'ਚ ਕਦੀ ਅਸ਼ਲੀਲਤਾ ਨਹੀਂ ਹੋਣੀ ਚਾਹੀਦੀ ਤੇ ਕਿਸੇ ਧਰਮ 'ਚ ਕਾਮੇਡੀ ਨਹੀਂ ਹੋਣੀ ਚਾਹੀਦੀ। ਔਰ ਜਦੋਂ ਤੁਸੀਂ ਦੋ ਅਰਥੀ ਕਰੋਗੇ ਕਾਮੇਡੀ ਔਰ ਕਿਸੇ ਨੂੰ ਤੁਸੀਂ ਕਹਿ ਨਹੀਂ ਸਕਦੇ ਮੇਰਾ ਪ੍ਰੋਗਰਾਮ ਵੇਖੋ। ਪ੍ਰੋਗਰਾਮ ਉਦੋਂ ਹੀ ਕੌਨਫੀਡੈਂਸ ਨਾਲ ਕਹਿ ਸਕਦੇ ਹੋ ਜਦੋਂ ਪਰਿਵਾਰਿਕ ਪ੍ਰੋਗਰਾਮ ਹੋਵੇ, ਕੋਈ ਵੀ ਦੇਖੇ ਤੇ ਉਹਨੂੰ ਇਹ ਨਾ ਲੱਗੇ ਵੀ ਇਹਦੇ 'ਚ ਕੋਈ ਅਸ਼ਲੀਲਤਾ ਹੈਗੀ ਹੈ ਜਾਂ ਕੋਈ ਸ਼ਰਮ ਮਹਿਸੂਸ ਕਰਨ। ਤੇ ਮੈਂ ਖੁਸ਼ਕਿਸਮਤ ਹਾਂ ਵੀ ਲੋਕ ਮੈਨੂੰ ਉਸ ਚੀਜ਼ ਨੂੰ ਪਸੰਦ ਕਰ ਰਹੇ ਨੇ, ਕਿਉਂਕਿ ਐਕਸ਼ਨ ਕਾਮੇਡੀ ਹੈ, ਜਿਹੜੇ ਗੱਲਾਂ ਤੋਂ ਨਹੀਂ ਹੱਸਦੇ, ਐਕਸ਼ਨ ਤੋਂ ਹੱਸਣ ਲੱਗ ਪੈਂਦੇ ਨੇ। ਇਹ ਸਭ ਪਰਮਾਤਮਾ ਦੀ ਕਿਰਪਾ।
ਜੀ, ਕੁੱਲੇ ਸ਼ਾਹ ਜੀ, ਇੱਕ ਬੜਾ ਨਾ ਸਖਤ ਫੈਸਲਾ ਪਾਕਿਸਤਾਨ ਦੀ ਪੰਜਾਬ ਸਰਕਾਰ ਵੱਲੋਂ ਲਿਆ ਗਿਆ। ਮੁਹਤਰਮਾ ਮਰੀਅਮ ਨਵਾਜ਼ ਉੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਦੋ ਅਰਥੀ ਗੱਲਾਂ ਕਰਦੇ ਨੇ ਨਾਟਕਾਂ ਦੇ ਵਿੱਚ, ਉਹ ਬੰਦ। ਜਿਨ੍ਹਾਂ ਥੀਏਟਰਾਂ ਦੇ ਵਿੱਚ ਕਰ ਰਹੇ ਨੇ, ਉਹ ਥੀਏਟਰ ਬੰਦ ਕਰਾਂਗੇ। ਜੇਕਰ ਕਿਸੇ ਨੇ ਇਸ ਤਰ੍ਹਾਂ ਨਾਟਕਾਂ ਦੇ ਵਿੱਚ ਗੰਦੀਆਂ ਗੱਲਾਂ ਕੀਤੀਆਂ, ਜਿਹਨੂੰ ਅਸੀਂ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਸਕਦੇ ਹਾਂ, ਮੈਂ ਉਹ ਬਰਦਾਸ਼ਤ ਨਹੀਂ ਕਰਾਂਗੀ। ਕੀ ਇਸੇ ਤਰ੍ਹਾਂ ਦੇ ਸਾਡੇ ਇੱਧਰ ਸਖਤ ਫੈਸਲੇ ਨਹੀਂ ਲਏ ਜਾਣੇ ਚਾਹੀਦੇ? ਸਾਡੇ ਤੇ ਇੱਥੇ ਸ਼ਰੇਆਮ ਇੱਕ ਦੂਸਰੇ ਨੂੰ ਗਾਲਾਂ ਕੱਢੀ ਜਾਂਦੇ ਆ, ਸ਼ਰੇਆਮ ਸੋਸ਼ਲ ਮੀਡੀਆ ਤੇ ਜੋ ਕੁਝ ਹੋ ਰਿਹਾ, ਲੜਾਈਆਂ ਝਗੜੇ, ਇੱਕ ਦੂਸਰੇ ਦੇ ਕੱਪੜੇ ਉਤਾਰਨ ਤੱਕ ਅਸੀਂ ਜਾਂਦੇ ਆ, ਅਸੀਂ ਲੋਕਾਂ ਦੇ ਬਾਥਰੂਮਾਂ ਤੱਕ ਵੜ ਗਏ ਆ। ਇਹ ਜਿਹੜਾ ਖਤਰਨਾਕ ਚਲਣ ਚੱਲ ਪਿਆ, ਤੁਹਾਨੂੰ ਲੱਗਦਾ ਨਹੀਂ ਕਿ ਸਾਡੀ ਵੀ ਸਰਕਾਰ ਨੂੰ ਕੁਝ ਇਸ ਤਰ੍ਹਾਂ ਦੇ ਸਖਤ ਫੈਸਲੇ ਲੈਣੇ ਚਾਹੀਦੇ?
ਹਾਂ, ਵੈਸੇ ਤੇ ਸਰਕਾਰ ਬਹੁਤ ਕੁਝ ਕਰ ਰਹੀ ਹੈ। ਜਿਵੇਂ ਉਹਨਾਂ ਨੇ ਕਿਹਾ ਵੀ ਬੰਦੂਕਾਂ ਵਾਲੇ ਗਾਣੇ ਜਿਹੜੇ, ਇਹੋ ਜਿਹੇ ਗਾਣੇ ਲੋਕਾਂ ਨੂੰ ਗਲਤ ਰਸਤੇ ਤੇ ਲੈ ਕੇ ਜਾਂਦੇ ਨੇ, ਉਹ ਨਹੀਂ ਹੋਣੇ ਚਾਹੀਦੇ। ਇਸ ਤਰ੍ਹਾਂ ਹੀ ਕਾਮੇਡੀ ਵਿੱਚ ਵੀ ਦੋ ਅਰਥੀ ਕਾਮੇਡੀ ਨਹੀਂ ਹੋਣੀ ਚਾਹੀਦੀ ਔਰ ਕਲਾਕਾਰ ਨੂੰ ਲੋਕ ਫਾਲੋ ਕਰਦੇ ਨੇ ਔਰ ਜਿਸ ਤਰ੍ਹਾਂ ਕਲਾਕਾਰ ਕਰਦਾ ਹੈ, ਉਹਦੀ ਨਕਲ ਕਰਦੇ ਨੇ ਲੋਕ। ਜੇ ਅੱਛੇ ਕੰਮ ਕਰੇਗਾ, ਅੱਛਾ ਬਣੇਗਾ। ਜੇ ਕੋਈ ਦੇਖੇਗਾ ਬੰਦੂਕਾਂ ਜਾਂ ਦੋ ਅਰਥੀ ਕਾਮੇਡੀ, ਉਹਦਾ ਪ੍ਰਭਾਵ ਉੱਤੇ ਉਸ ਤਰ੍ਹਾਂ ਦਾ ਪਏਗਾ। ਇਸ ਵਾਸਤੇ ਕਲਾਕਾਰ ਨੂੰ ਆਪ ਹੀ ਸੋਚਣਾ ਚਾਹੀਦਾ ਹੈ। ਸਰਕਾਰ ਤੇ ਠੀਕ ਹੈ, ਇਹ ਕੋਸ਼ਿਸ਼ ਕਰਦੀ, ਜਿਵੇਂ ਉਹਨਾਂ ਨੇ ਤੁਸੀਂ ਗੱਲ ਕੀਤੀ ਹੈ, ਉਹਨਾਂ ਦਾ ਬੜਾ ਵਧੀਆ ਉਪਰਾਲਾ ਹੈ। ਇਸ ਤਰ੍ਹਾਂ ਹੀ ਕਲਾਕਾਰਾਂ ਨੂੰ ਵੀ ਚਾਹੀਦਾ, ਸਰਕਾਰ ਨੂੰ ਕਹਿਣ ਦੀ ਲੋੜ ਹੀ ਨਾ ਪਵੇ, ਕਲਾਕਾਰ ਆਪਣੇ ਆਪ ਉਸ ਚੀਜ਼ ਵੱਲ ਜਾਣ ਵੀ ਲੋਕ ਤੁਹਾਨੂੰ ਫਾਲੋ ਕਰਦੇ ਨੇ, ਤੁਸੀਂ ਅੱਛਾ ਕੰਮ ਕਰਕੇ ਵਿਖਾਓ ਤੇ ਸਦਾ ਬਹਾਰ ਰਹੋ।
ਜੀ, ਹੁਣ ਗੱਲ ਆਪਾਂ ਲੋਕਾਂ ਤੇ ਕਰੀਏ। ਲੋਕ ਸਾਡੇ ਜਿਹੜੇ ਨੇ, ਤੁਸੀਂ ਬਕਾਇਦਾ ਸੁਹਿਰਦ ਜੋ ਮਜ਼ਾਹੀਆ ਜਗਤ ਨਾਲ ਜੁੜੇ ਰਹੇ ਹੋ, ਚੰਗੀ ਅੱਛੀ ਤੁਸੀਂ ਕਾਮੇਡੀ ਸਾਨੂੰ ਦੇਖਣ ਯੋਗ ਪਰਿਵਾਰਾਂ ਦੇ ਵਿੱਚ ਬੈਠ ਕੇ ਅਸੀਂ ਤੁਹਾਨੂੰ ਦੇਖਿਆ, ਸੁਣਿਆ ਹੈ, ਮਾਣਿਆ ਹੈ। ਪਰ ਅੱਜ ਕੱਲ੍ਹ ਦੇ ਲੋਕ ਜਿਹੜੇ ਨੇ, ਉਹ ਚੰਗੀ ਕਾਮੇਡੀ ਨੂੰ ਲਾਈਕ, ਸ਼ੇਅਰ, ਕਮੈਂਟ ਜਿਹੜੇ ਆ, ਉਹ ਘੱਟ ਕਰਦੇ ਆ। ਜਦੋਂ ਕੋਈ ਇਸ ਤਰ੍ਹਾਂ ਦੀ ਦੋ ਅਰਥੀ ਆ ਜਾਂਦੀ, ਫਟਾਫਟ ਜੰਗਲ ਦੀ ਅੱਗ ਵਾਂਗੂ ਫੈਲ ਜਾਂਦੀ ਆ। ਇੱਥੇ ਲੋਕਾਂ ਦਾ ਕਸੂਰ ਕਿੰਨਾ ਕੁ ਮੰਨਦੇ ਹੋ ਕਿ ਚੰਗੀਆਂ ਚੀਜ਼ਾਂ ਦਾ ਟੋਕਰਾ ਸਿਰ ਤੋਂ ਲਾਹ ਕੇ ਲਾਂਭੇ ਰੱਖ ਦਿੱਤਾ ਹੈ, ਮਾੜੀਆਂ ਚੀਜ਼ਾਂ ਦੀ ਲੋਈ ਜਿਹੜਾ ਇਹਨਾਂ ਨੇ ਕੱਸ ਕੇ ਬੁੱਕਲ ਮਾਰ ਲਈ?
ਮੈਂ ਅੱਗੇ ਵੀ ਜ਼ਿਕਰ ਕੀਤਾ ਹੈ ਵੀ ਜਿਹੜਾ ਹੁੰਦਾ ਨਾ ਅਸ਼ਲੀਲਤਾ, ਮਾੜਾ, ਉਹ ਥੋੜ੍ਹੀ ਦੇਰ ਹੀ ਹੁੰਦਾ ਹੈ। ਝੂਠ ਦਾ ਬੋਲ ਬਾਲਾ ਚਾਰ ਦਿਨ, ਸੱਚਾਈ ਦੀ ਜਿੱਤ ਹੁੰਦੀ ਹੈ। ਔਰ ਐਸੇ ਤਰ੍ਹਾਂ ਹੀ ਕੋਈ ਵਕਤ ਹੁੰਦਾ ਹੈ, ਟ੍ਰੈਂਡ ਚੇਂਜ ਹੁੰਦਾ ਹੈ। ਹੁਣ ਟ੍ਰੈਂਡ ਚੇਂਜ ਹੋ ਗਿਆ, ਲੋਕ ਜਿਹੜੀਆਂ ਅੱਛੀਆਂ ਗੱਲਾਂ ਨੂੰ ਅਡਾਪਟ ਕਰਦੇ ਨੇ, ਉਹ ਪਸੰਦ ਕਰਦੇ ਨੇ। ਔਰ ਘਰ ਘਰ ਇਹ ਹੁੰਦਾ ਵੀ ਯਾਰ ਅਸ਼ਲੀਲ ਨਹੀਂ। ਔਰ ਕਈ ਵਾਰੀ ਬੱਚੇ ਉਹ ਦੇਖਦੇ ਨਾ ਚੀਜ਼ ਤੇ ਪੇਰੈਂਟਸ ਉਹਨਾਂ ਨੂੰ ਰੋਕਦੇ ਨੇ। ਕਈ ਵਾਰੀ ਇਸ ਤਰ੍ਹਾਂ ਇਹੋ ਜਿਹਾ ਮਾਹੌਲ ਬਣਦਾ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਉਹ ਚੀਜ਼ ਨੂੰ ਜ਼ਿਆਦਾ ਹੁੰਗਾਰਾ ਮਿਲਦਾ ਹੈ ਜਿਹੜੀ ਦੋ ਅਰਥੀ ਹੁੰਦੀ ਹੈ, ਲੇਕਿਨ ਉਹ ਥੋੜ੍ਹੀ ਦੇਰ ਹੈ। ਔਰ ਜਿਹੜੀ ਮੈਂ ਇੱਕ ਮੇਰਾ ਇੰਸਟਾਗ੍ਰਾਮ ਤੇ ਚੱਲ ਰਿਹਾ, ਔਰ ਕਾਮੇਡੀ ਤੋਂ ਅਲੱਗਾ, ਕਾਮੇਡੀ ਵੀ ਨਾਲ ਨਾਲ ਚੱਲਦੀ ਹੈ, ਮੇਰੇ ਮੈਸੇਜ ਹੁੰਦੇ ਨੇ। ਬਿਲਕੁਲ। ਤੇ ਉਹ ਕਾਮੇਡੀ ਨਾਲੋਂ ਹੁਣ ਕਾਮੇਡੀ ਮੈਂ ਕੋਈ ਮੇਰੀ ਚੀਜ਼ ਪੈਂਦੀ ਸੀ ਨਾ, ਤੇ ਕੋਈ ਮੈਨੂੰ ਫੋਨ ਨਹੀਂ ਸੀ ਆਉਂਦਾ, ਕੋਈ ਕਮੈਂਟ ਨਹੀਂ ਸੀ ਹੁੰਦਾ ਵੀ ਹੁਣ ਅੱਗੇ ਵੀ ਪ੍ਰੋਫੈਸ਼ਨ ਹੈ। ਜਦੋਂ ਮੈਂ ਇਹ ਚੀਜ਼ ਸ਼ੁਰੂ ਕੀਤੀ ਨਾ ਇੰਸਟਾਗ੍ਰਾਮ ਤੇ ਮੈਸੇਜ, ਜੋ ਵੀ ਅੱਜ ਕੱਲ੍ਹ ਹਾਲਾਤਾਂ ਦੇ ਮੁਤਾਬਕ ਜੋ ਖਿਆਲਾਤ ਹੁੰਦੇ ਨੇ, ਉਹ ਚੀਜ਼ ਲੋਕ ਜ਼ਿਆਦਾ ਪਸੰਦ ਕਰ ਰਹੇ ਨੇ। ਇੱਥੋਂ ਅੰਦਾਜ਼ਾ ਲਾਓ ਵੀ ਲੋਕ ਜਿਹੜੀ ਦੋ ਅਰਥੀ ਕਾਮੇਡੀ ਨਹੀਂ ਪਸੰਦ ਕਰਦੇ ਔਰ ਸੋਬਰ ਕਾਮੇਡੀ ਪਸੰਦ ਕਰਦੇ ਨੇ ਔਰ ਮੈਸੇਜ ਵਾਲੀ ਕਾਮੇਡੀ ਪਸੰਦ ਕਰਦੇ ਨੇ ਔਰ ਦੁਨੀਆ ਤੋਂ ਕੀ ਮੈਸੇਜ ਦੇ ਰਹੇ ਹੋ, ਅੱਛਾ ਮੈਸੇਜ ਦੇ ਰਹੇ ਹੋ, ਉਹ ਪਸੰਦ ਕਰਦੇ।
ਆਖਰੀ ਸਵਾਲ, ਲੋਕਾਂ ਨੂੰ ਹਸਾਉਣ ਵਾਲਾ, ਲੋਕਾਂ ਦੇ ਲਈ ਆਪਣੇ ਇੱਕ ਵੱਖਰੇ ਮੁਕਾਮ ਤੇ ਖੜ੍ਹੇ ਹੋਣ ਵਾਲਾ, ਸੋਬਰ ਸੁਹਿਰਦ ਕਾਮੇਡੀ ਦੇ ਨਾਲ ਲੋਕਾਂ ਦੇ ਵਿੱਚ ਆਪਣੀ ਵੱਖਰੀ ਪਛਾਣ ਬਣਾਉਣ ਵਾਲਾ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ ਅੱਜ ਆਪਣੇ ਇਸ ਮੁਕਾਮ ਤੋਂ ਖੁਸ਼ ਹੈ ਜਾਂ ਕੋਈ ਸੁਪਨਾ ਰਹਿ ਗਿਆ ਦੁਨੀਆ ਤੇ?
ਵੈਸੇ ਕਲਾਕਾਰੀ 'ਚ ਸੰਤੁਸ਼ਟੀ ਨਹੀਂ ਹੋਣੀ ਚਾਹੀਦੀ, ਪਰ ਮੈਂ ਫਿਰ ਵੀ ਸੰਤੁਸ਼ਟ ਹਾਂ ਵੀ ਇੰਨਾ ਸੋਚਿਆ ਨਹੀਂ ਸੀ ਵੀ ਇੰਨੀ ਸ਼ੋਹਰਤ ਮਿਲੇਗੀ। ਇਹ ਸੋਚਿਆ ਸੀ ਵੀ ਲੋਕ ਮੈਨੂੰ ਪਹਿਚਾਨਣ। ਹੁਣ ਗੱਡੀ 'ਚ ਬੈਠੇ ਹੋਈਦਾ, ਲੋਕੀ ਦੂਰੋਂ ਹੀ ਪਹਿਚਾਨ ਲੈਂਦੇ ਨੇ। ਇਹ ਸਭ ਤੋਂ ਵੱਡੀ ਗੱਲ ਹੈ। ਕਰੈਕਟਰ ਨਾਲ ਮਸ਼ਹੂਰ ਹੋਣਾ ਕਲਾਕਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ। ਔਰ ਇਹਦੇ ਵਿੱਚ ਜਦੋਂ ਲੋਕ ਮਿਲਦੇ ਨੇ, ਫੈਨਜ਼ ਮਿਲਦੇ ਨੇ, ਬੜਾ ਮਨ ਖੁਸ਼ ਹੁੰਦਾ ਹੈ। ਔਰ ਹਰ ਕੰਮ 'ਚ ਮਿਹਨਤ ਬੜੀ ਜ਼ਰੂਰੀ ਹੈ। ਔਰ ਤੁਸੀਂ ਦੇਖੋ, ਕਈ ਵਾਰੀ ਕਾਮਯਾਬੀ ਨਹੀਂ ਮਿਲਦੀ। ਕਈ ਵਾਰੀ ਬੰਦਾ ਕਹਿੰਦਾ, "ਯਾਰ, ਮੈਂ ਇੰਨਾ ਕੰਮ ਕਰਨਾ, ਕਾਮਯਾਬੀ ਨਹੀਂ ਮਿਲਦੀ, ਜਾਂ ਮੈਨੂੰ ਇੱਕਦਮ ਕਾਮਯਾਬੀ ਮਿਲੇ।" ਉਹ ਅੱਜ ਕੱਲ੍ਹ ਉਹ ਸਿਸਟਮ ਖਤਮ ਹੋ ਗਿਆ। ਔਰ ਜਦੋਂ ਬੰਦਾ ਕਹਿੰਦਾ ਨਾ, ਮੈਨੂੰ ਕਾਮਯਾਬੀ ਨਹੀਂ ਮਿਲੀ, ਸਮਝੋ ਉਹਦੀ ਮਿਹਨਤ 'ਚ ਕਮੀ ਹੈ। ਤੇ ਜਿਹੜਾ ਮਿਹਨਤ ਕਰਦਾ ਹੈ, ਮਿਹਨਤ ਤੇ ਬਹੁਤ ਸਾਰੇ ਕਰਦੇ ਨੇ। ਹੁਣ ਇੱਕ ਲੇਬਰ ਵਾਲਾ ਮਜ਼ਦੂਰ ਬੰਦਾ ਸਾਰੀ ਉਮਰ ਮਿਹਨਤ ਕਰਦਾ ਰਹਿੰਦਾ ਹੈ, ਲੇਕਿਨ ਕੋਈ ਵੀ ਕੰਮ ਕਰਨਾ, ਮਿਹਨਤ ਦੇ ਨਾਲ ਜਨੂੰਨ ਹੋਣਾ ਬੜਾ ਜ਼ਰੂਰੀ ਹੈ। ਜੇ ਮਿਹਨਤ ਦੇ ਨਾਲ ਜਨੂੰਨ ਹੋਏਗਾ ਨਾ, ਤੇ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। मंजिल यूं ही नहीं मिलती राही को, जुनून सा दिल में जगाना पड़ता है। मैंने चिड़िया से पूछा, "तू घोंसला कैसे बनाती हो?" तो वो बोली, "इसके लिए तिनका तिनका उठाना पड़ता है।" ਚਾਹੇ ਕਲਾਕਾਰੀ ਹੈ, ਪੜ੍ਹਾਈ ਹੈ, ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਮਿਹਨਤ ਤੇ ਜਨੂੰਨ ਦੋਵੇਂ ਚੀਜ਼ਾਂ ਇਕੱਠੀਆਂ ਹੋ ਜਾਣ ਤੇ ਕਾਮਯਾਬੀ ਜ਼ਰੂਰ ਮਿਲੇ।
ਵਾਹ ਜੀ ਵਾਹ! ਔਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਆਪਣੇ ਉਸੇ ਹੀ ਕਿਰਦਾਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੋ ਹੀ ਕਹਿਣਾ ਚਾਹਾਂਗਾ, ਅੱਛਾ ਬੋਲੋ, ਅੱਛਾ ਸੁਣੋ, ਅੱਛੀਆਂ ਗੱਲਾਂ ਕਰੋ। ਜ਼ਿੰਦਗੀ 'ਚ ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇੰਜੋਏ ਕਰੋ ਆਪਣੀ ਜ਼ਿੰਦਗੀ ਨੂੰ। ये छोटी सी ज़िंदगी है, पल किसने देखा है, इसलिए आज को एंजॉय करो, कल किसने देखा है। हंसी की राह पे चला करो, खुशियों की महक लिया करो, प्यार से दिलों को छुआ करो। जब कभी गम नजर आए, इस दोस्त को याद किया करो, इस दोस्त को याद किया करो। Thank you.
ਘੁੱਲੇ ਸ਼ਾਹ ਬਣ ਕੇ।
ਮਿਹਰਬਾਨੀ, ਸ਼ੁਕਰੀਆ, thank you.
ਲਓ ਜੀ, ਇਹ ਸਨ ਸਾਡੇ ਸੁਰਿੰਦਰ ਫਰਿਸ਼ਤਾ ਜੀ, ਘੁੱਲੇ ਸ਼ਾਹ, ਜਿਹਨੂੰ ਲੋਕਾਂ ਨੇ ਆਪਣੇ ਦਿਲਾਂ ਦੇ ਅੰਬਰਾਂ ਦੇ ਉੱਪਰ ਇੱਕ ਵੱਡੀ ਥਾਂ ਦਿੱਤੀ ਹੈ। ਸਾਫ਼ ਸੁਥਰੀ ਕਾਮੇਡੀ ਦੇ ਨਾਲ ਆਪਣੀ ਵੱਖਰੀ ਪਛਾਣ ਬਣਾਉਣ ਵਾਲੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਦੀ ਸਾਨੂੰ ਵੀ ਜ਼ਰੂਰਤ ਹੈ, ਸਮਾਜ ਨੂੰ ਵੀ ਜ਼ਰੂਰਤ ਹੈ ਕਿ ਜਿਹੜੇ ਸਮਾਜ ਦੇ ਮੂੰਹ ਦੇ ਉੱਪਰ ਉੱਗ ਆਈਆਂ ਥੋਰਾਂ ਵਰਗੇ ਕੋਹੜ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਅਜਿਹੇ ਕਲਾਕਾਰ ਸ਼ਾਲਾ ਜੁਗ ਜੁਗ ਜੀਣ ਤੇ ਸਾਨੂੰ ਚੰਗੀ ਸਾਫ਼ ਸੁਥਰੀ ਕਾਮੇਡੀ ਦੇਖਣ ਸੁਣਨ ਨੂੰ ਮਿਲਦੀ ਰਹੇ। ਦੇਖਦੇ ਰਹੋ Live Punjabi TV. ਤੁਸੀਂ ਦੇਖ ਰਹੇ ਹੋ Live Punjabi TV.